ਹਾਂਜੀ ਬਾਈ ਜੀ, ਪਹੁੰਚ ਗਏ ਆਪਾਂ ਫਿਰੋਜ਼ਪੁਰ ਮੰਡੀ ਤੇ, ਤੇ ਦੱਸਦੇ ਆ ਤੁਹਾਨੂੰ ਫਰੂਟਾਂ ਦਾ ਰੇਟ। ਤੇ ਜੋ ਵੀ ਰੇਟ ਹੁੰਦੇ ਆ ਪੇਟੀਆਂ ਦੇ ਰੇਟ ਹੁੰਦੇ ਆ, ਕਿਲੋ ਦੋ ਕਿਲੋ ਚੀਜ਼ਾਂ ਦੇ ਰੇਟ ਨਹੀਂ ਹੁੰਦੇ। ਤੇ ਆਹ ਜਿਹੜਾ ਸੇ ਆ ਜੀ, ਨਿੱਕਾ ਨਿੱਕਾ ਸੇ ਹੈਗਾ ਜੀ ਢਾਈ ਸੌ ਰੁਪਈਏ ਡੱਬਾ, ਬਹੁਤ ਵਧੀਆ ਕੁਆਲਿਟੀ ਦਾ। ਤੇ ਜਿਹੜਾ ਆਹ ਮਤੀਰਾ ਵਾ ਜੀ, ਮਤੀਰਾ ਵਿਕਿਆ ਜੀ ਪੰਤਾਲੀ ਰੁਪਈਏ, ਚਾਲੀ ਪੰਤਾਲੀ ਰੁਪਈਏ। ਇਹ ਦਿੱਲੀ ਵਾਲਾ ਮਤੀਰਾ ਵੱਜਦਾ ਵਾ, ਆਪਣੇ ਵਾਲਾ ਬੰਦ ਹੋ ਗਿਆ, ਤੇ ਇਹ ਚਾਲੀ ਪੰਤਾਲੀ ਰੁਪਈਏ। ਤੇ ਆਹ ਜਿਹੜਾ ਜੀ ਆਲੂ ਬੁਖਾਰਾ ਪੰਜ ਕਿਲੋ ਦੀ ਪੇਟੀ ਦੋ ਸੌ ਰੁਪਈਏ ਡੱਬਾ, ਆਹ ਢਾਈ ਸੌ ਰੁਪਈਏ ਡੱਬਾ। ਆਹ ਜਿਹੜਾ ਵਾ ਆਹ ਦੋ ਸੌ ਰੁਪਈਏ ਡੱਬਾ ਜੀ। ਇਹ ਥੋੜ੍ਹਾ ਜਿਹਾ ਨਿੱਕਾ ਆਲੂ ਬੁਖਾਰਾ ਆ ਜਾਂਦਾ, ਆਹ ਥੋੜ੍ਹਾ ਜਿਹਾ ਵੱਡਾ ਵਾ, ਇਹ ਢਾਈ ਸੌ ਰੁਪਈਏ ਡੱਬਾ ਤੇ ਆਹ ਦੋ ਸੌ ਰੁਪਈਏ ਡੱਬਾ। ਤੇ ਦੱਸਦੇ ਆ ਤੁਹਾਨੂੰ ਅੰਬ ਕੀ ਰੇਟ ਹੈ ਸਫੈਦਾ ਅੰਬ? ਅੱਛਾ ਮੁਫਤੀ, ਠੀਕ ਹੈ ਜੀ। ਇਹ ਵੇਸਟੇਜ ਹੀ ਆ। ਤੇ ਆਹ ਜੀ ਪਝੱਤਰ, ਆਹ ਜਿਹੜਾ ਵਧੀਆ ਕੁਆਲਿਟੀ ਦਾ ਉਹ ਖਰਾਬ ਹੋ ਗਿਆ। ਤੇ ਆਹ ਜਿਹੜਾ ਵਧੀਆ ਕੁਆਲਿਟੀ ਦਾ ਇਹ ਪਝੱਤਰ ਰੁਪਈਏ। ਤੇ ਜਿਹੜੀ ਆ ਮਸੰਮੀ ਆ ਜੀ, ਇਹ ਸਾਢੇ ਪੰਜ ਛੇ ਸੌ ਦੀ ਦਸ ਕਿਲੋ ਆ। ਮਸੰਮੀ ਦਾ ਰੇਟ ਸਾਢੇ ਪੰਜ ਛੇ ਸੌ ਦਸ ਕਿਲੋ। ਆਹ ਵਧੀਆ ਵਾਲਾ ਅੰਬ ਆ, ਇਹਦਾ ਰੇਟ। ਤੇ ਦਸਹਿਰੀ ਅੰਬ ਇਹ ਵਿਕਦਾ ਜੀ ਪੰਜਾਹ ਕੁ ਰੁਪਈਏ, ਪੰਤਾਲੀ ਪੰਜਾਹ ਰੁਪਈਏ, ਜਿਹੜਾ ਜਮਾਂ ਵਧੀਆ ਕੁਆਲਿਟੀ ਦਾ ਚਾਲੀ ਪੰਤਾਲੀ ਪੰਜਾਹ ਰੁਪਈਏ ਤੱਕ ਇੱਥੋਂ ਤੱਕ ਵਿਕਦਾ ਵਾ। ਤੇ ਬਾਕੀ ਤੁਹਾਨੂੰ ਦੱਸਦੇ ਆ ਤੋਤੇ ਅੰਬ ਦਾ ਰੇਟ। ਤੋਤਾ ਅੰਬ ਹੈਗਾ ਜੀ ਚਾਲੀ ਰੁਪਈਏ। ਤੋਤਾ ਅੰਬ ਬਹੁਤ ਵਧੀਆ ਕੁਆਲਿਟੀ ਦਾ, ਇਹਦਾ ਰੇਟ ਹੈਗਾ ਚਾਲੀ ਰੁਪਈਏ। ਤੇ ਇਹਦੇ ਪੰਜਾਹ ਰੁਪਈਏ, ਇਹ ਗਿਆ ਜੀ ਪੰਜਾਹ ਰੁਪਈਏ। ਨਾਸ਼ਪਾਤੀ ਵਿਕੀ ਆ ਪੰਜਾਹ ਰੁਪਈਏ ਫਿਰੋਜ਼ਪੁਰ ਮੰਡੀ ਤੇ। ਤੇ ਜੋ ਵੀ ਰੇਟ ਹੁੰਦਾ ਇਹ ਪੇਟੀਆਂ ਦਾ ਰੇਟ ਹੁੰਦਾ, ਕਿਲੋ ਦੋ ਕਿਲੋ ਚੀਜ਼ਾਂ ਦਾ ਰੇਟ ਨਹੀਂ ਹੁੰਦਾ ਹੈਗਾ। ਤੇ ਜਿਹੜਾ ਨਾਰੀਅਲ ਪਾਣੀ ਆ ਜੀ, ਆਹ ਨਾਰੀਅਲ ਦਾ ਲਿਫਾਫਾ ਵੇਖ ਹੀ ਸਕਦੇ ਆ, ਇਹ ਛੇ ਸੌ ਰੁਪਈਏ ਵਿਕਿਆ ਜੀ। ਦਸ ਪੀਸ ਹੁੰਦੇ ਆ, ਛੇ ਸੌ ਦਾ ਲਿਫਾਫਾ ਦਸਾਂ ਪੀਸਾਂ ਦਾ। ਤੇ ਗਾਂਹ ਵੀ ਤੁਹਾਨੂੰ ਦੱਸਦੇ ਆ। ਜਿਹੜਾ ਅਨਾਰ ਆ ਜੀ, ਅਨਾਰ ਗਿਆ ਬੈਕ, ਤੇ ਅਨਾਰ ਵਿਕਿਆ ਜੀ ਸਾਢੇ ਸੋਲਾਂ ਸੌ ਰੁਪਈਏ ਦੀ ਪੇਟੀ। ਅਨਾਰ ਦੀ ਤੁਸੀਂ ਕੁਆਲਿਟੀ ਵੇਖ ਹੀ ਸਕਦੇ ਆ। ਇੱਕ ਪੇਟੀ ਰਹਿ ਗਈ, ਸਾਢੇ ਸੋਲਾਂ ਸੌ ਰੁਪਈਏ ਦੀ ਪੇਟੀ ਵਿਕੀ ਆ ਜੀ। ਤੇ ਜਿਹੜੀ ਰਾਣੀ ਆ ਜੀ, ਰਾਣੀ ਵਿਕੀ ਆ ਜੀ ਪਝੱਤਰ ਰੁਪਈਏ ਪੀਸ, ਰਾਣੀ ਦਾ ਪਝੱਤਰ ਰੁਪਈਏ ਪੀਸ। ਆਹ ਜਿਹੜਾ ਵਿਕਿਆ ਜੀ ਸਾਢੇ ਛੇ ਸੌ ਸੱਤ ਸੌ ਰੁਪਈਏ ਲਿਫਾਫਾ ਦਸਾਂ ਪੀਸਾਂ ਦਾ, ਇਹ ਪੂਰਾ ਹਰਾ ਨਾਰੀਅਲ ਆ, ਸਾਢੇ ਛੇ ਸੌ ਸੱਤ ਸੌ ਰੁਪਈਏ। ਤੇ ਜਿਹੜਾ ਜੀ ਡਰੈਗਨ ਆ, ਚਿੱਟਾ ਡਰੈਗਨ ਆ, ਇਹ ਵਿਕਿਆ ਜੀ ਸੱਠ ਪੈਂਹਠ ਰੁਪਈਏ ਪੀਸ, ਸੱਠ ਪੈਂਹਠ ਰੁਪਈਏ ਪੀਸ। ਬਈ ਆਹ ਕੀ ਰੇਟ ਵਿਕੀ ਹੈ ਬਈ?
ਸੌ ਰੁਪਏ, ਸੌ ਰੁਪਏ ਦਾ ਡੱਬਾ ਚਾਰ ਪੀਸਾਂ ਦਾ। ਤੇ ਬਾਕੀ ਤੁਹਾਨੂੰ ਦੱਸਦੇ ਆ ਸੇਬ ਦਾ ਵੀ ਕੀ ਰੇਟ ਵਿਕਿਆ। ਸੇਬ ਵਧੀਆ ਕੁਆਲਿਟੀ ਵਾਲਾ ਸੇਬ ਆ ਇਹ। ਆ ਕੀ ਰੇਟ ਵਿਕਿਆ ਜੀ ਸੇਬ? ਆ ਹਾਂ ਜੀ,
ਇਹ ਵਿਕੇ ਨੇ ਸੱਠ ਸੱਠ ਸੱਤਰ।
ਸੱਠ ਸੱਤਰ, ਇਹ ਸੱਠ ਸੱਤਰ ਰੁਪਏ ਸੇਬ ਆ ਜੀ। ਹੁਣ ਹੀ ਆਇਆ ਵਾ ਤੇ ਸੱਠ ਸੱਤਰ ਰੁਪਏ। ਮੰਨ ਕੇ ਚੱਲੋ ਵੀਹ ਕਿਲੋ ਦੀ ਪੇਟੀ ਬਣੂਗੀ ਚੌਦਾਂ ਸੌ ਦੀ। ਤੇ ਜਿਹੜਾ ਸੇਬ ਦੀ ਤਾਂ ਵੱਖਰੋ ਵੱਖਰੀ ਕੁਆਲਿਟੀ ਆ, ਸੋਲਾਂ ਸਤਾਰਾਂ ਸੌ ਤੱਕ ਪੇਟੀ ਚਲੇ ਜਾਂਦੀ ਆ। ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਪੇਜ ਨੂੰ ਫੋਲੋ ਕਰ ਦਿਆ ਕਰੋ ਜੀ। ਧੰਨਵਾਦ ਜੀ।